ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਾਖੀ ਵਿੱਚ ਆਪਾਂ ਸਰਵਣ ਕੀਤਾ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਤੇ ਬਿਰਾਜਮਾਨ ਕੀਤਾ ਗਿਆ। ਉਸ ਸਮੇਂ ਦੂਰ ਦੂਰ ਤੋਂ ਸੰਗਤਾਂ ਅਨੰਦਪੁਰ ਵਿੱਚ ਆਈਆਂ ਹੋਈਆਂ ਸਨ। ਇਹਨਾਂ ਸੰਗਤਾਂ ਵਿੱਚ ਦਿੱਲੀ ਤੋਂ ਆਈ ਹੋਈ ਸੰਗਤ ਵੀ ਸ਼ਾਮਲ ਸੀ। ਦਿੱਲੀ ਦੀ ਸੰਗਤ ਦੇ ਨਾਲ ਭਾਈ ਊਦਾ ਤੇ ਭਾਈ ਲੱਖੀ ਲੁਬਾਣਾ ਵੀ ਆਏ ਹੋਏ ਸਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕੀਤਾ ਸੀ। ਉਹਨਾਂ ਨੇ ਬਾਦਸ਼ਾਹ ਔਰੰਗਜ਼ੇਬ ਦੇ ਦਿੱਲੀ ਛੱਡ ਕੇ ਦੱਖਣ ਦੇਸ਼ ਵੱਲ ਭੱਜ ਜਾਣ ਦੀ ਵਾਰਤਾ ਸੁਣਾਈ। ਉਹਨਾਂ ਨੇ ਦੱਸਿਆ ਕਿ ਜਿਸ ਦਿਨ ਸਤਿਗੁਰਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਰਾਤ ਭਾਈ ਮਤੀ ਦਾਸ ਜੀ ਸ਼ਹੀਦ ਨੇ ਬਾਦਸ਼ਾਹ ਨੂੰ ਸੁਪਨੇ ਵਿੱਚ ਆ ਦਬਾਇਆ। ਉਹਨਾਂ ਨੇ ਬਾਦਸ਼ਾਹ ਦਾ ਪਲੰਘ ਮੂਧਾ ਕਰ ਦਿੱਤਾ ਅਤੇ ਉਸ ਨੂੰ ਫਰਸ਼ ਤੇ ਡੇਗ ਕੇ ਛਾਤੀ ਤੇ ਬੈਠ ਗਏ। ਉਸ ਦਾ ਸਿਰ ਫੜ ਕੇ ਜ਼ੋਰ ਨਾਲ ਫਰਸ਼ ਤੇ ਮਾਰਿਆ। ਔਰੰਗਜ਼ੇਬ ਇੰਨਾ ਭੈਭੀਤ ਹੋਇਆ ਕਿ ਉਸ ਦੀਆਂ ਚੀਕਾਂ ਨਿਕਲ ਗਈਆਂ। ਆਵਾਜ਼ ਸੁਣ ਕੇ ਪਹਿਰੇਦਾਰ ਨੱਸੇ ਆਏ। ਬਾਦਸ਼ਾਹ ਨੇ ਸ਼ਰਮ ਦੇ ਮਾਰਿਆਂ ਉਹਨਾਂ ਨੂੰ ਤਾਂ ਕੁਝ ਨਾ ਦੱਸਿਆ, ਪਰ ਦੂਜੀ ਰਾਤ ਆਪਣਾ ਮਹਿਲ ਛੱਡ ਕੇ ਦੂਜੇ ਮਹਿਲ ਵਿੱਚ ਚਲਾ ਗਿਆ। ਪਰ ਉੱਥੇ ਵੀ ਉਸ ਨਾਲ ਇਹੀ ਵਾਪਰਿਆ। ਭਾਈ ਮਤੀ ਦਾਸ ਦੀ ਰੂਹ ਬਾਦਸ਼ਾਹ ਨੂੰ ਧਮਕਾਉਂਦੀ ਕਿ ਤੈਨੂੰ ਦਿੱਲੀ ਵਿੱਚ ਨਹੀਂ ਰਹਿਣ ਦੇਣਾ। ਬਾਦਸ਼ਾਹ ਨੇ ਇਸ ਆਫ਼ਤ ਤੋਂ ਬਚਣ ਲਈ ਕਈ ਜਾਦੂ ਟੂਣੇ ਕਰਵਾਏ, ਮੁੱਲਾ ਮੁਲਾਣੇ ਵੀ ਸੱਦੇ ਗਏ, ਪਰ ਕੁਝ ਨਾ ਬਣਿਆ। ਕੋਈ ਵੀ ਬਾਦਸ਼ਾਹ ਨੂੰ ਸ਼ਹੀਦ ਮਤੀ ਦਾਸ ਦੇ ਕਰੋਪ ਤੋਂ ਨਾ ਛੁਡਾ ਸਕਿਆ। ਇੱਕ ਦਿਨ ਬਾਦਸ਼ਾਹ ਨੇ ਸੁਣਿਆ ਕਿ ਦਿੱਲੀ ਵਿੱਚ ਇੱਕ ਬੜਾ ਪਹੁੰਚਿਆ ਹੋਇਆ ਪੀਰ ਦਰਵੇਸ਼ ਆਇਆ ਹੈ। ਬਾਦਸ਼ਾਹ ਬੜੀਆਂ ਕੀਮਤੀ ਸੁਗਾਤਾਂ ਲੈ ਕੇ ਪੀਰ ਸਾਹਿਬ ਦੀ ਖਿਦਮਤ ਵਿੱਚ ਹਾਜ਼ਰ ਹੋਇਆ ਅਤੇ ਆਪਣਾ ਦੁੱਖ ਦੱਸ ਕੇ ਕੋਈ ਉਪਾਅ ਕਰਨ ਲਈ ਅਰਜ਼ੋਈ ਕੀਤੀ। ਪੀਰ ਸਾਹਿਬ ਨੇ ਸਾਰੀ ਗੱਲ ਸੁਣੀ ਅਤੇ ਅੰਤਰ ਧਿਆਨ ਹੋ ਕੇ ਵਿਚਾਰ ਕੀਤੀ। ਫਿਰ ਬਾਦਸ਼ਾਹ ਨੂੰ ਦੱਸਿਆ ਕਿ ਇਹ ਭਾਈ ਮਤੀ ਦਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਹੈ। ਤੂੰ ਉਸ ਨੂੰ ਆਰੇ ਨਾਲ ਚਿਰਵਾ ਕੇ ਸ਼ਹੀਦ ਕੀਤਾ ਹੈ। ਉਹ ਬੜਾ ਬਲਵਾਨ ਤੇ ਜ਼ਬਰਦਸਤ ਹੈ। ਉਸ ਦੇ ਅੱਗੇ ਕਿਸੇ ਦੀ ਵਾਹ ਨਹੀਂ ਚੱਲ ਸਕਦੀ। ਤੇਰਾ ਭਲਾ ਇਸੇ ਵਿੱਚ ਹੈ ਕਿ ਤੂੰ ਦਿੱਲੀ ਛੱਡ ਦੇ ਅਤੇ ਕਿਸੇ ਹੋਰ ਸ਼ਹਿਰ ਵਿੱਚ ਜਾ ਕੇ ਰਹਿ ਜਾ। ਇਹ ਸੁਣ ਕੇ ਬਾਦਸ਼ਾਹ ਬੜਾ ਘਬਰਾਇਆ। ਉਹਦੇ ਲਈ ਇਹ ਬੜੀ ਨਮੋਸ਼ੀ ਵਾਲੀ ਗੱਲ ਸੀ ਕਿ ਇੱਕ ਸ਼ਹੀਦ ਰੂਹ ਕੋਲੋਂ ਡਰ ਕੇ ਆਪਣੀ ਰਾਜਧਾਨੀ ਬਦਲ ਲਵੇ। ਉਸ ਨੇ ਇਸ ਦਾ ਇੱਕ ਹੋਰ ਹੱਲ ਸੋਚ ਲਿਆ। ਉਹ ਦੱਖਣ ਦੇਸ਼ ਵੱਲ ਫੌਜੀ ਮੁਹਿੰਮ ਲੈ ਕੇ ਰਵਾਨਾ ਹੋ ਗਿਆ। ਮਸ਼ਹੂਰ ਉਸਨੇ ਇਹ ਕੀਤਾ ਕਿ ਉਹ ਦੱਖਣ ਦੇ ਸੂਬੇਦਾਰਾਂ ਦੀ ਬਗਾਵਤ ਨੂੰ ਕੁਚਲਣ ਜਾ ਰਿਹਾ ਹੈ। ਪਰ ਅਸਲ ਵਿੱਚ ਉਹ ਸ਼ਹੀਦ ਦੀ ਰੂਹ ਕੋਲੋਂ ਭੱਜ ਰਿਹਾ ਸੀ। ਇਹ ਵਾਰਤਾ ਸੁਣ ਕੇ ਸਾਹਿਬ ਜੀ ਨੇ ਫਰਮਾਇਆ ਕਿ ਔਰੰਗਜ਼ੇਬ ਹੁਣ ਦੱਖਣ ਦੇਸ਼ ਵਿੱਚ ਹੀ ਰਹੇਗਾ। ਹੁਣ ਉਸ ਨੂੰ ਮੁੜ ਦਿੱਲੀ ਵਿੱਚ ਪੈਰ ਪਾਉਣਾ ਨਸੀਬ ਨਹੀਂ ਹੋਣਾ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।